ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਸ਼ਾਮ ਨੂੰ ਵਕਤ ਕਰੀਬ ਅੱਠ ਵਜੇ ਏਐਸਏ ਹਰਜਿੰਦਰ ਸਿੰਘ ਇੰਚਾਰਜ ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ, ਜੋ ਬਾਹਰ ਜਾ ਕੇ ਦੇਖਿਆ ਕਿ ਏਐਸਏ ਤਜਿੰਦਰ ਸਿੰਘ ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਸਟੀਲੋ ਗੱਡੀ ਸੀ ਜਿਹੜੀ ਦੋ ਹਜ਼ਾਰ ਅੱਠ ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਅ, ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲਰ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਹ ਇਸ ਤਜਿੰਦਰ ਸਿੰਘ ਦੀ ਜੈਨ ਸਟੀਲੋ ਗੱਡੀ ਸੀ ਦੋ ਹਜ਼ਾਰ ਅੱਠ ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਜੀ।